ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Tejinder Middukhera। ਸੋ ਅੱਜ ਆਪਾਂ ਇੱਕ ਕਿਸਾਨ ਮੇਲੇ 'ਚ ਆਪਣੀ ਸਟਾਲ ਲਾਈ ਹੈ ਪਹਿਲੇ ਦਿਨ। ਸੋ ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਜੋ ਆਪਾਂ ਝੋਲੇ ਬਾਹਰ ਭੇਜੇ ਸੀ ਅਮਰੀਕਾ ਔਰ ਚੰਡੀਗੜ੍ਹ, ਉਸ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੱਤਾ। ਉਸ ਪਿਆਰ ਤੋਂ ਉਤਸ਼ਾਹਿਤ ਹੋ ਕੇ ਅੱਜ ਫਸਟ ਦਿਨ ਕਿਸਾਨ ਮੇਲਾ ਲੱਗਦਾ, ਜੋ ਕਿ ਥ੍ਰੀ ਫੇਸ ਦਾਦੀ ਪੋਤੀ ਪਾਰਕ ਦੇ ਆਪੋਜ਼ਿਟ, ਉੱਥੇ ਆਪਾਂ ਅੱਜ ਆਪਣੀ ਸਟਾਲ ਲਾਈ ਹੈ। ਸੋ ਇੱਥੇ ਹੋਰ ਵੀ ਕਿਸਾਨ ਭਰਾਵਾਂ ਵੱਲੋਂ ਬਹੁਤ ਪਿਆਰ ਮਿਲਿਆ। ਸੋ ਜਿਵੇਂ ਜਿਵੇਂ ਕਸਟਮਰ ਨਵੇਂ ਆ ਰਹੇ, ਕਾਫੀ ਪਿਆਰ ਮਿਲ ਰਿਹਾ। ਸੋ ਜਿਵੇਂ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਪਿਆਰ ਦਿੱਤਾ ਹੈ, ਆਸ ਕਰਦੇ ਹਾਂ ਵੀ ਕਿ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ। ਸੋ ਤੁਹਾਡੇ ਹੌਸਲੇ ਅਫਜ਼ਾਈ ਦੀ ਬਹੁਤ ਲੋੜ ਹੈ, ਕਿਉਂਕਿ ਹੋਰ ਵੀ ਇਦੋਂ ਵਧੀਆ ਕੰਮ ਕਰ ਸਕੀਏ। ਸੋ ਜੋ ਆਪਾਂ ਆਪਣੇ ਹੈਂਡਮੇਡ ਕੰਪਨੀ ਦਾ ਨਾਂ ਰੱਖਿਆ, ਉਹ ਆਪਣੇ ਜੋ ਸਾਨੂੰ ਬਜ਼ੁਰਗਾਂ ਨੇ ਦਾਤ ਦਿੱਤੀ ਸੀ ਇੱਕ ਆਪਣੇ ਗੋਤ ਦੀ, ਕੁਲਾਰ ਦੀ, ਕੁਲਾਰ ਹੈਂਡਮੇਡ ਬੈਗਸ ਕੰਪਨੀ, ਸੋ ਉਹਨਾਂ ਦੇ ਨਾਂ 'ਤੇ ਰੱਖਿਆ। ਸੋ ਪਿੰਡ ਪਿੰਡ ਵਾਲਿਆਂ ਨੇ, ਸਾਡੇ ਭਰਾਵਾਂ ਨੇ, ਚਾਚੇ ਤਾਏ ਨੇ ਪਹਿਲਾਂ ਬਹੁਤ ਪਿਆਰ ਦਿੱਤਾ, ਵੀਡੀਓ ਸ਼ੇਅਰ ਜ਼ਰੂਰ ਕੀਤੀ ਹੈ। ਸੋ ਆਹ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਣੇ ਜੋ ਗੋਤ ਦਾ ਨਾਂ ਹੈ ਉਹ ਆਲ ਵਰਲਡ 'ਚ ਚਮਕਾ ਸਕੀਏ। ਇਹ ਬੈਗ ਹੈ ਜਿਹੜੇ ਤੁਹਾਡੇ ਕੁਲਾਰ ਹੈਂਡਮੇਡ, ਇਹ ਹਰ ਇੱਕ ਬੰਦੇ ਦੇ ਹੱਥ 'ਚ ਹੋਵੇ। ਸੋ ਅੱਜ ਮੇਲਾ ਲੱਗਿਆ ਸੀ, ਇਸ ਤਰ੍ਹਾਂ ਮੈਂ ਬਾਈ ਨੂੰ ਆਖੂੰ ਥੋੜ੍ਹਾ ਦਿਖਾ ਦਿਓ, ਕਾਫੀ ਸਟਾਲਾਂ ਹੈ। ਆ ਬੈਗ ਚੱਕ ਕੇ ਦਿਖਾ ਦਿਓ। ਸੋ ਹੁਣ ਆਪਾਂ ਇੱਕ ਆ ਛੋਟੇ ਮਤਲਬ ਪਰਸ ਟਾਈਪ ਹੈ ਜਿਹੜਾ ਉਹ ਬੈਗ ਬਣਾਏ ਹੈ। ਸੋ ਕਿਸੇ ਨੇ ਲੇਡੀਜ਼ ਨੇ ਮੰਨ ਲਓ ਦੂਸਰੇ ਪਰਸ ਨਹੀਂ ਵਰਤਣੇ ਤਾਂ ਹੈਂਡਮੇਡ ਜਿਹੜੇ ਪਰਸ ਆ ਉਹ ਵੀ ਵਰਤ ਸਕਦੇ ਆ। ਇਸ ਤੋਂ ਇਲਾਵਾ ਆਪਾਂ ਆਹ ਮੋਬਾਇਲ ਬੈਗ ਛੋਟੇ, ਸੋ ਆਪਦੇ ਕਿਤੇ ਜਾਣਾ ਕੈਰੀ ਕਰਨਾ ਮੋਬਾਇਲ ਔਖਾ ਹੋ ਜਾਂਦਾ, ਇਹਦੇ 'ਚ ਪਾਓ ਅਤੇ ਮੌਜ ਨਾਲ ਆਪਦੀ ਬਾਂਹ ਵਿੱਚ ਦੀ ਟੰਗ ਸਕਦੇ ਆ। ਔਰ ਇਸ ਤੋਂ ਇਲਾਵਾ ਜੋ ਪਾਣੀ ਵਾਲੀ ਬੋਤਲ ਇਹ ਵਿੱਚ ਪਾਉਣੀ ਹੈ ਅਤੇ ਆਪਦੀ ਪਾਣੀ ਵਾਲੀ ਬੋਤਲ ਇਹਦੇ ਵਿੱਚ ਪੈ ਜਾਊਗੀ, ਨਾਲੇ ਖੱਦਰ ਹੈ ਖਾਦੀ, ਇਹਦੇ ਵਿੱਚ ਠੰਡੀ ਰਹੂਗੀ ਬੋਤਲ, ਸੋ ਇਹਦੇ ਵਿੱਚ ਹੀਟ ਨਹੀਂ ਫੜਦੀ ਇਹ। ਸੋ ਇਹ ਕਾਫੀ ਚੀਜ਼ਾਂ ਹੋਰ ਵੀ ਅੱਗੇ ਤੋਂ ਤੁਹਾਨੂੰ ਹੋਰ ਚੀਜ਼ਾਂ ਵੀ ਲੈ ਕੇ ਆਵਾਂਗੇ। ਸੋ ਇਸ ਤਰ੍ਹਾਂ ਦੇ ਜੋ ਡਿਜ਼ਾਈਨਿੰਗ ਹੈ, ਸੋ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਇੱਕ ਨਵਾਂ ਕੰਸੈਪਟ ਹੋਰ ਹੈ, ਜੋ ਮੰਨ ਲਓ ਬੈਗ ਹੁੰਦੇ ਚੌਰਸ, ਉਹ ਵੀ ਅਸੀਂ ਤਿਆਰ ਕਰ ਰਹੇ ਹਾਂ। ਸੋ ਸਾਡਾ ਟੀਚਾ ਇਹ ਹੈ ਵੀ ਜੋ ਵੀ ਬਾਜ਼ਾਰ 'ਚ ਲੈਦਰ ਦੀਆਂ ਜਾਂ ਹੋਰ ਵੀ ਕੋਈ ਆਰਟੀਫਿਸ਼ਅਲ ਚੀਜ਼ਾਂ ਵਿਕਦੀਆਂ, ਉਹਨਾਂ ਦੀ ਤਰਜ਼ ਤੋਂ ਹਟ ਕੇ ਇੱਕ ਵੱਖਰਾ ਆਪਣਾ ਜੋ ਪੁਰਾਣਾ ਸੱਭਿਆਚਾਰ ਸੀ ਅੱਜ ਤੋਂ ਸੌ ਸਾਲ ਪੁਰਾਣਾ, ਉਹਨੂੰ ਆਪਾਂ ਫੇਰ ਜਾਗਰੂਕ ਕਰੀਏ ਔਰ ਲੋਕਾਂ ਨੂੰ ਵੀ ਜਾਗਰੂਕ ਕਰੀਏ ਵੀ ਜਿਹੜਾ ਪੋਲੀਥੀਨ ਹੈ ਉਹਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਹ ਸਿਹਤ ਲਈ ਬਹੁਤ ਹਾਨੀਕਾਰਕ ਹੈ। ਕਿਉਂਕਿ ਹੁਣ ਬਾਜ਼ਾਰਾਂ 'ਚ ਜਾਂਦੇ ਹਾਂ, ਜਿੱਥੇ ਵੀ ਆਪਾਂ ਲਿਫਾਫਿਆਂ 'ਚ ਸਬਜ਼ੀਆਂ ਪਾਉਂਦੇ ਹਾਂ ਕਰੀ, ਸੋ ਉਹਨਾਂ ਨੂੰ ਛੱਡੋ ਔਰ ਆਪਣੇ ਪਹਿਲਾਂ ਵਾਲਾ ਕਲਚਰ ਹੈ ਜਿਹੜਾ, ਸੋ ਝੋਲੇ ਵਰਤੋ ਆਪਦੇ, ਜੋ ਆਪਣੇ ਪਹਿਲਾਂ ਬਜ਼ੁਰਗਾਂ ਕੋਲ ਹੁੰਦੇ ਸੀ, ਜਿੰਨਾ ਮਰਜ਼ੀ ਸਮਾਨ ਪਾ ਲਓ। ਔਰ ਜਿਹੜਾ ਇਹਦਾ ਪ੍ਰਾਈਜ਼ ਹੈ, ਪਿਛਲੀ ਵੀਡੀਓ ਸਾਨੂੰ ਪੁੱਛਿਆ ਸੀ, ਇਹ ਪ੍ਰਾਈਜ਼ ਸਿਰਫ ਹੀ ਜਾਇਜ਼ ਰੱਖਿਆ ਦੋ ਸੌ ਪੰਜਾਹ ਰੁਪਈਏ ਝੋਲੇ ਦਾ। ਸੋ ਇਸ ਤੋਂ ਇਲਾਵਾ ਜਿੱਪ ਵਾਲੇ ਝੋਲੇ ਵੀ ਹੈ, ਸੋ ਜਿਸ ਤਰ੍ਹਾਂ ਦੇ ਜੇ ਕਿਸੇ ਨੇ ਆਪਦੇ ਮਨਪਸੰਦ ਦੇ ਬਣਾਉਣੇ ਵੀ ਹੋਣ, ਉਹ ਵੀ ਆਪਾਂ ਤਿਆਰ ਕਰ ਦਾਂਗੇ। ਬਲਕ 'ਚ ਚਾਹੀਦੇ ਹੋਣ ਜੇ ਕਿਸੇ ਨੂੰ ਦੋ ਚਾਰ ਸੌ ਪੰਜ ਸੌ ਝੋਲਾ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਸੋ ਇਸ ਤੋਂ ਇਲਾਵਾ ਆਹ ਸੀਨਰੀਆਂ ਸੋ ਮੈਂ ਤੁਹਾਨੂੰ ਜਿਹੜੀਆਂ ਦਿਖਾਈਆਂ ਸੀ, ਇਹ ਸੀਨਰੀਆਂ ਬਣਾਈਆਂ। ਇਹਦੇ ਵਿੱਚ ਤੁਸੀਂ ਬਰਥਡੇ ਦੀ, ਆਪਦੀ ਵਿਆਹ, ਮੈਰਿਜ ਐਨੀਵਰਸਰੀ ਦੀ ਜਾਂ ਮੈਰਿਜ ਦੀ ਫੋਟੋ ਲਵਾ ਕੇ, ਜਾਂ ਬੱਚੇ ਦਾ ਜਨਮ ਦਿਨ ਹੈ ਜਾਂ ਕੋਈ ਹੋਰ ਵੀ ਫੰਕਸ਼ਨ ਵਾਲੀ ਫੋਟੋ ਲਵਾ ਕੇ ਤੁਸੀਂ ਇਹਦੇ ਵਿੱਚ ਤੁਸੀਂ ਆਪਦੀ ਦੀਵਾਰ 'ਤੇ ਲਾ ਸਕਦੇ ਹੋ। ਸੋ ਬਹੁਤ ਇਹ ਚੰਗਾ ਉਪਰਾਲਾ ਕੀਤਾ ਵੀ ਉਹ ਆਪਣੇ ਲੋਕਾਂ ਨੂੰ, ਜੋ ਆਪਣੇ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੋੜ ਸਕੀਏ। ਸੋ ਹੋਰ ਵੀ ਕਾਫੀ ਚੀਜ਼ਾਂ, ਜਿਵੇਂ ਇਹ ਸ਼ੀਸ਼ੇ 'ਚ ਬੰਦ ਵੀ ਹੋ ਸਕਦਾ ਹੈ, ਇਸ ਟਾਈਪ ਦਾ ਓਪਨ ਹੈ। ਇਹਨੂੰ ਤੁਸੀਂ ਸ਼ੀਸ਼ੇ 'ਚ ਬੰਦ ਕਰਕੇ ਵਧੀਆ ਆਪਦੇ ਸ਼ੋਕੇਸ 'ਚ ਰੱਖੋ, ਉਹ ਤੁਹਾਡੇ ਘਰ ਦੀ ਸ਼ੋਭਾ ਵੀ ਵਧਾਊਗਾ। ਤੇ ਕਾਫੀ ਚੀਜ਼ਾਂ ਹੋਰ ਹੈ ਜਿਹੜੀਆਂ ਨਵੀਆਂ ਲੈ ਕੇ ਆਵਾਂਗੇ। ਬਾਕੀ ਹੋਰ ਵੀ ਆਪਣੇ ਕਿਸਾਨ ਭਰਾ ਆਏ ਆ। ਉਹ ਇੱਧਰ ਆ ਬਾਈ ਆਏ ਆ, ਕਿਹੜਾ ਪਿੰਡ ਹੈ ਜੀ?
ਮੰਡੀ ਮੰਡੀ ਖੁਰਦ।
ਮੰਡੀ ਖੁਰਦ ਤੋਂ। ਆ ਜਿਵੇਂ ਸ਼ਹਿਦ ਲੈ ਕੇ ਆਏ ਆ ਪਿਓਰ, ਇਹਨਾਂ ਕੋਲ ਪਿਓਰ ਸ਼ਹਿਦ ਹੁੰਦਾ ਹੈ, ਬੀ ਪੋਲਨ ਹੁੰਦਾ ਹੈ। ਇਹ ਚੀਜ਼ਾਂ ਹੁਣ ਵਾਲੇ ਲੋਕਾਂ ਨੂੰ ਪਤਾ ਹੀ ਨਹੀਂ ਆ ਬੀ ਪੋਲਨ ਕੀ ਹੈ। ਖਾਸ ਕਰਕੇ ਨਵਿਆਂ ਨੂੰ ਤਾਂ ਜਮ੍ਹਾਂ ਹੀ ਹੈ ਨਹੀਂ ਪਤਾ ਇਹਨਾਂ ਨੂੰ। ਸੋ ਇਹ ਬਹੁਤ ਚੰਗੀਆਂ ਚੀਜ਼ਾਂ ਹੈ, ਸੋ ਤੁਸੀਂ ਵਰਤੋ। ਸ਼ਹਿਦ ਵੀ ਘਰ ਦਾ ਬਈ ਨਾ ਤੁਹਾਡੇ?
ਹਾਂਜੀ ਹਾਂ, ਬਿਲਕੁਲ ਜੀ।
ਬਿਲਕੁਲ ਘਰ ਦਾ ਪਿਓਰ ਸ਼ਹਿਦ ਹੈ। ਤੇ ਤੁਸੀਂ ਇਹਨਾਂ ਕੋਲ ਆਓ, ਇੱਥੇ ਵੀਰ ਹੁੰਦੇ ਆ, ਆ ਨਾਲ ਬਾਈ ਬੈਠੇ ਆ, ਇਹਨਾਂ ਕੋਲ ਸਬਜ਼ੀ ਹੁੰਦੀ ਹੈ ਔਰਗੈਨਿਕ, ਠੀਕ ਹੈ ਨੇ, ਬਿਨਾਂ ਰੇਹ ਸਪਰੇਅ ਵਾਲੀ। ਤੇ ਇਹ ਸਬਜ਼ੀ ਲੈ ਕੇ ਆਉਂਦੇ ਆ, ਜਿਹੜੀ ਵੀ ਸਬਜ਼ੀ ਚਾਹੋਗੇ ਸਾਰੀ ਮਿਲ ਜੂਗੀ ਤੁਹਾਨੂੰ। ਆ ਬਾਈ ਹੁਣੇ ਬੈਠੇ ਆਏ ਮੇਲੇ ਦੇ ਹੁੰਦੇ ਆ।
ਗੁਰੂ ਕਟਾਵਾ।
ਗੁਰੂ ਕੀ ਢਾਬ ਪਿੰਡ ਹੈ ਜੀ ਇਹਨਾਂ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪਹਿਲਾਂ ਵਾਲੀ ਵੀਡੀਓ 'ਚ ਵੀ ਅਸੀਂ ਤੁਹਾਨੂੰ ਦਿਖਾਇਆ ਹੈ। ਸੋ ਜੋ ਸਬਜ਼ੀ ਚਾਹੋਗੇ ਪਿਓਰ ਬਿਨਾਂ ਰੇਹ ਸਪਰੇਅ ਵਾਲੀ, ਉਹ ਤੁਹਾਨੂੰ ਮਿਲੂਗੀ ਇਹਨਾਂ ਕੋਲ। ਹਰ ਤਰ੍ਹਾਂ ਦੀ ਸਬਜ਼ੀ ਮਿਲ ਸਕਦੀ ਹੈ। ਉਸ ਤੋਂ ਅੱਗੇ ਆਪਣੇ ਕੋਲ ਆ ਸੇਵੀਆਂ, ਜੋ ਪੁਰਾਣਾ ਕਲਚਰ ਹੈ, ਜੋ ਖੁਰਾਕਾਂ ਸੀ ਸਾਡੀਆਂ ਪਹਿਲਾਂ ਵਾਲੀਆਂ, ਹੁਣ ਖਤਮ ਹੁੰਦੀਆਂ ਜਾਂਦੀਆਂ। ਉਹ ਆ ਮੱਠੀਆਂ ਜੋ ਬੁੜੀਆਂ ਤਿਆਰ ਕਰਦੀਆਂ ਸੀ, ਸੋ ਮੱਠੀਆਂ ਵੀ ਬਣਾਈਆਂ। ਹੁਣ ਤੁਹਾਨੂੰ ਘਰੇ ਮੱਥਾ ਮਾਰਨ ਦੀ ਲੋੜ ਨਹੀਂ, ਬਣੀਆਂ ਬਣਾਈਆਂ ਮਿਲ ਜਾਣਗੀਆਂ।
ਹਾਂਜੀ।
ਉਸ ਤੋਂ ਇਲਾਵਾ ਬਾਈ ਇਹ ਆਏ ਆ ਨਾਭੇ ਤੋਂ, ਪਟਿਆਲੇ ਤੋਂ।
ਨਾਭਾ ਪਟਿਆਲਾ।
ਇਹ ਤੁਹਾਡੇ ਪਹਿਲਾਂ ਵੀਡੀਓ 'ਚ ਵੀ ਦਿਖਾਏ ਸੀ। ਤੁਸੀਂ ਇਹਨਾਂ ਕੋਲ ਅਚਾਰ ਲੈ ਸਕਦੇ ਹੋ, ਅੰਬ ਦੀ ਚਟਨੀ ਦਾ ਤਜਰਬਾ ਹੈ।
ਅੰਬ ਦੀ ਚਟਨੀ।
ਸੋ ਇਹ ਹਰ ਮੇਲੇ 'ਚ ਤੁਹਾਨੂੰ, ਜਿੱਥੇ ਵੀ ਪੰਜਾਬ 'ਚ ਮੇਲਾ ਹੋਊਗਾ, ਬਾਈ ਜੀ ਤੁਹਾਨੂੰ ਮਿਲਣਗੇ। ਇਹ ਹਰ ਮੇਲੇ ਦੀ ਸ਼ਾਨ ਹੁੰਦੇ। ਤੁਸੀਂ ਵੇਖ ਲਓ, ਸਰਦਾਰ ਜੀ ਖੜੇ ਹੋਣਗੇ ਉੱਥੇ, ਠੀਕ ਹੈ। ਇਹ ਆਰਗੈਨਿਕ ਚੀਜ਼ਾਂ, ਪਿਓਰ ਚੀਜ਼ਾਂ ਲੈ ਕੇ ਆਉਣਗੇ। ਇਸ ਤੋਂ ਅੱਗੇ ਬਾਈ ਹੁਣੇ ਆਏ ਲੁਧਿਆਣੇ ਤੋਂ, ਇਹਨਾਂ ਕੋਲ ਬੂਟੇ ਹੁੰਦੇ ਆ। ਤੇ ਦੱਸਿਓ ਮੈਮ, ਕੀ ਕੁਛ ਹੁੰਦਾ ਜੀ ਆਪਣੇ ਕੋਲ? ਆ ਜਾਓ। ਇਹ ਬਾਈ ਜੀ ਸੋਢੀ ਹੋਣੀ ਹੈ, ਇਹ ਲੁਧਿਆਣੇ ਤੋਂ ਆਉਂਦੇ, ਆਏ ਸ਼ਨੀਵਾਰ ਇਹ ਵੀ ਆਉਂਦੇ ਇੱਥੇ। ਕੀ ਕੁਛ ਹੁੰਦਾ ਜੀ ਸਰ?
ਸਾਡੇ ਕੋਲ ਸਾਰੇ ਮਿਲਟਸ ਹੁੰਦੇ ਨੇ, ਚੀਨੀ ਅਤੇ ਸ਼ੂਗਰ ਫਰੀ ਆਟਾ, ਗਲੂਟਨ ਫਰੀ ਆਟਾ ਅਤੇ ਸਾਡੇ ਸਾਡੇ।
ਓਕੇ ਜੀ, ਠੀਕ ਹੈ ਜੀ। ਓਕੇ। ਤੁਸੀਂ ਵੀਡੀਓ ਨੂੰ ਪਿਆਰ ਦਿੱਤਾ ਹੈ, ਠੀਕ ਹੈ, ਉਸੇ ਪਿਆਰ ਦੇ ਸਦਕੇ ਅਸੀਂ ਅੱਜ ਮੇਲੇ 'ਚ ਆਪਣੀ ਸਟਾਲ ਲਾਈ ਹੈ ਤੇ ਤੁਹਾਡੇ ਹੌਸਲਾ ਅਫਜ਼ਾਈ ਕਰਕੇ ਹੀ, ਤੇ ਤੁਸੀਂ ਹੋਰ ਵੀ ਪਿਆਰ ਦੇਣਾ ਹੈ, ਤੇ ਤਾਂ ਕਰਕੇ ਅਸੀਂ ਹੋਰ ਵੀ ਅੱਗੇ ਜਿਹੜੇ ਮੇਲੇ ਨੇੜੇ ਨੇੜੇ ਲੱਗਦੇ ਆ ਉਹਨਾਂ ਨੂੰ ਕਵਰ ਕਰੀਏ, ਉੱਥੇ ਆਪਣੀਆਂ ਸਟਾਲਾਂ ਲਾਈਏ। ਔਰ ਖਾਸ ਕਰਕੇ ਮੈਂ ਆਪਣੇ ਪਿੰਡ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਜੋ ਆਪਣੇ ਬਾਬਾ ਮਿੱਡੂ ਸਿੰਘ ਜੀ ਨੇ ਆਪਾਂ ਨੂੰ ਇੱਕ ਗੋਤ ਦਿੱਤਾ ਆਪਣਾ, ਜੋ ਉਹਨਾਂ ਦੀ ਪਛਾਣ ਆ ਆਪਣੀ ਕੁਲਾਰ, ਉਸ 'ਤੇ ਆਪਾਂ ਰੱਖਿਆ ਕੁਲਾਰ ਹੈਂਡਮੇਡ ਬੈਗ ਔਰ ਝੋਲੇ, ਇਹ ਜਿਹੜਾ ਆਪਣਾ ਨਾਂ ਰੱਖਿਆ, ਉਹਨਾਂ ਦੇ ਨਾਂ ਨੂੰ ਆਪਾਂ ਹੋਰ ਚਮ ਚਮਕਾਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ, ਚੰਗੀ ਲੱਗੇ ਚੈਨਲ ਨੂੰ।